ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਆਪਣਾ YouTube ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਜਿਹੜੇ Facebook page ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਆਪਾਂ ਤੁਹਾਨੂੰ ਪਤਾ ਹੀ ਆਪਾਂ ਖੇਤੀ ਦੇ ਸੰਬੰਧਿਤ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਆਂਗੇ, ਆਪਾਂ ਨੂੰ ਤਕਰੀਬਨ 2 ਤੋਂ 3 ਸਾਲ ਹੋ ਗਏ। ਤੇ ਆਪਾਂ ਵੀਰੇ ਪਹਿਲਾਂ 1.5 ਸਾਲ 2 ਸਾਲ ਕਿਸਾਨਾਂ ਦੇ ਨਾਲ ਪੂਰਾ ਰਾਬਤਾ ਰੱਖਿਆ ਤੇ ਪਿਛਲੇ ਸਾਲ ਥੋੜ੍ਹੇ ਜਿਹੇ ਕਿਸੇ ਆਪਣੀ ਪਰਸਨਲ ਪ੍ਰੋਬਲਮਸ ਕਰਕੇ ਆਪਾਂ ਤੋਂ ਜਿਹੜੀ ਵੀਡੀਓ ਦਾ ਕੰਮ ਆ ਉਹ ਬੰਦ ਕਰਤਾ ਸੀ ਆਪਾਂ। ਤੇ ਹੁਣ ਆਪਾਂ ਫੇਰ ਵੀਰੇ 15 ਕੁ ਦਿਨ ਤੋਂ ਦੁਬਾਰੇ ਸ਼ੁਰੂ ਹੋਇਆਂਗੇ ਤੇ ਆਪਣਾ ਕਿਸਾਨਾਂ ਨਾਲ ਰਾਬਤਾ ਫੇਰ ਬਣਨ ਲੱਗਿਆ। ਤੇ ਪਰ ਕਿਸਾਨ ਵੀਰ ਆਪਣੇ ਨਾਲ ਚਲੋ ਵਧੀਆ ਜੁੜੇ ਹੋਏ ਨੇ, ਕਿਉਂਕਿ ਵੀਰੇ ਆਪਾਂ ਕੋਈ ਜਿੱਦਾਂ ਕਹੀਏ ਡਾਕਟਰ ਨਹੀਂ ਹੈਗੇ, ਕੋਈ ਆਪਾਂ ਤਨਖਾਹ ਨਹੀਂ ਲੈਣੀ, ਕੋਈ ਆਪਾਂ ਆਮਦਨ ਨਹੀਂ ਲੈਣੀ। ਆਪਾਂ ਸਿਰਫ ਜਿਹੜਾ ਆਪਣੇ ਕੋਲ ਕੋਈ ਤਿਲਫੁਲ ਤਜਰਬਾ ਹੁੰਦਾ ਹੈਗਾ, ਕੋਈ ਆਪਾਂ ਖੇਤ ਦੇ ਵਿੱਚ ਕੰਮ ਕਰਦੇ ਹਾਂ, ਕਿਸਾਨਾਂ ਨੂੰ ਵੰਡਦੇ ਵੀ ਹਾਂ ਤੇ ਕਿਸਾਨਾਂ ਤੋਂ ਰਿਵਿਊ ਲੈਂਦੇ ਵੀ ਹਾਂ। ਤੇ ਅੱਜ ਵੀਰੇ ਆਪਾਂ ਗੱਲ ਤੁਹਾਡੇ ਨਾਲ ਕਰਨੀ ਇੱਕ, ਹੁਣ ਦੇਖੋ ਕਈ ਦਿਨ ਹੋ ਗਏ ਆਪਣੇ GST ਦੀ ਬੈਠਕ ਹੋਈ ਸੀ ਜਿਹੜੀ ਮੰਤਰੀਆਂ ਦੀ, ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਕੋਈ ਫੈਸਲਾ ਲਿਆ ਖਾਸ ਕਰ ਖੇਤੀ ਦੇ ਸੰਦਾਂ ਸੰਬੰਧੀ, ਉਹਦੇ ਤੇ ਵੀਰੇ ਆਪਾਂ ਚਰਚਾ ਕਰਨੀ ਹੈ ਅੱਜ ਤੁਹਾਡੇ ਨਾਲ। ਉਹਦੇ ਵਿੱਚ ਵੀਰੇ ਮੇਨ ਚਰਚਾ ਆਪਣੀ ਰਹੂਗੀ ਪਰਾਲੀ ਦੇ ਸੰਦਾਂ ਦੇ ਤੇ ਟਰੈਕਟਰਾਂ ਦੇ ਉੱਪਰ, ਕਿਉਂਕਿ ਦੇਖੋ ਵੀਰੇ ਟਰੈਕਟਰ ਇਸ ਟਾਈਮ ਜਿਹੜੀ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਮੇਨ ਲੋੜ ਬਣ ਚੁੱਕਿਆ, ਕਿਉਂਕਿ ਜੋ ਛੋਟੇ ਟਰੈਕਟਰ ਨੇ ਵੀਰੇ ਉਹਨਾਂ ਦਾ ਕੰਮ ਨਹੀਂ ਰਿਹਾ ਤੇ ਇੰਪਲੀਮੈਂਟ ਇੰਨੇ ਕੁ ਜ਼ਿਆਦਾ ਹੈਵੀ ਤੇ ਇੰਨੇ ਕੁ ਜ਼ਿਆਦਾ ਵੱਡੇ ਆ ਗਏ ਜਿਹੜੇ ਛੋਟੇ ਟਰੈਕਟਰਾਂ ਦੇ ਵੱਸ ਦੀ ਗੱਲ ਨਹੀਂ ਰਹੀ। ਹਰ ਇੱਕ ਕਿਸਾਨ ਵੀਰ ਨੂੰ ਟਰੈਕਟਰ ਜਿਹੜਾ ਪਰਚੇਜ਼ ਕਰਨਾ ਪੈ ਰਿਹਾ, ਖਾਸ ਕਰਕੇ 4 ਵੀਲਰ। ਤੇ ਹੁਣ ਆਪਾਂ ਵੀਰੇ ਗੱਲ ਕਰਾਂਗੇ ਤੁਹਾਡੇ ਨਾਲ ਜਿਹੜੀ ਟਰੈਕਟਰਾਂ ਦੀ ਆਪਣੀ ਸੇਲ ਪਰਚੇਜ਼ ਦੇ ਵਿੱਚ ਹੁਣ ਕਿੰਨੀ ਕੁ ਕਟੌਤੀ ਆਊਗੀ, ਕਿੰਨੇ ਕੁ ਸਸਤੇ ਟਰੈਕਟਰ ਹੋਣਗੇ। ਤੇ ਪਹਿਲਾਂ ਤਾਂ ਵੀਰੇ ਆਪਾਂ ਗੱਲ ਕਰਾਂਗੇ, ਦੇਖੋ ਜਿੰਨੇ ਵੀ ਖੇਤੀਬਾੜੀ ਦੇ ਸੰਦ ਨੇ, ਜਿੰਨੀ GST ਉਹਨਾਂ ਦੇ ਪਹਿਲਾਂ ਜੇ 12% ਲੱਗਦੀ ਸੀ, ਉਹ ਹੁਣ 5% ਰਹਿ ਗਈ। ਤਕਰੀਬਨ ਜੇ ਲੱਖ ਦਾ ਸੰਦ ਆ ਤਾਂ ਉਹਦੇ 'ਚ 12,000 ਰੁਪਈਆ ਉਹਨਾਂ ਨੂੰ ਮੰਨ ਕੇ ਚਲੋ 8-9,000 ਰੁਪਈਆ, ਸੌਰੀ 14-15,000 ਰੁਪਈਆ ਮੰਨ ਕੇ ਚਲੋ ਬਣਦਾ ਸੀਗਾ GST ਦਾ। ਤੇ ਹੁਣ ਵੀਰੇ ਉਹ ਘਟ ਕੇ ਆਪਣਾ 8-9,000 ਰੁਪਈਆ ਘਟ ਜੂਗਾ ਤੇ ਮੰਨ ਕੇ ਚਲੋ 5-6,000 ਰੁਪਈਆ ਰਹਿ ਜੂਗਾ। ਤੇ ਬਾਕੀ ਵੀਰੇ ਹੁਣ ਕਰਦੇ ਹਾਂ ਆਪਾਂ ਗੱਲ ਟਰੈਕਟਰਾਂ ਬਾਰੇ। ਇਹਦੇ 'ਚ ਵੀਰੇ ਆਪਣੇ ਤਿੰਨ ਕੈਟਾਗਰੀਆਂ 'ਚ ਵੰਡਿਆ ਗਿਆ। ਪਹਿਲਾ ਚਾਰ 'ਚ, ਪਹਿਲਾ ਵੀਰੇ 1500 ਸੀਸੀ ਜਿਹੜੇ ਥੱਲੇ ਨੂੰ ਉਹਦੇ ਤੇ ਸਿਰਫ 5% GST ਲੱਗੂਗਾ। ਉਹ ਤਾਂ ਵੀਰੇ ਦੇਖੋ ਪਰਚੇਜ਼ ਬਹੁਤ ਘੱਟ ਹੁੰਦੇ ਨੇ। ਤੇ ਅੱਗੇ ਆ ਜਾਂਦੇ ਨੇ ਵੀਰੇ 35 ਹਾਰਸ ਪਾਵਰ ਵਾਲੇ, 35 ਤੋਂ ਜਿਹੜੇ 45 ਵਾਲੇ ਨੇ, ਇਹਨਾਂ ਤੇ ਵੀਰੇ ਤਕਰੀਬਨ ਤਕਰੀਬਨ ਮੰਨ ਕੇ ਚਲੋ ਵੀ ਜੇ ਆਪਾਂ ਇੱਕ ਟਰੈਕਟਰ ਖਰੀਦ ਰਹੇ ਹਾਂਗੇ 35 ਤੋਂ 45 ਹਾਰਸ ਪਾਵਰ ਦਾ, ਉਹਨਾਂ ਦੀ ਵੀਰੇ ਜਿਹੜੀ ਰੇਟ ਲਿਸਟ ਆ ਉਹਦੇ ਹਿਸਾਬ ਨਾਲ GST ਕੱਟੀ ਨੇ, ਤਕਰੀਬਨ ਵੀਰੇ ਉਹ 35 ਤੋਂ 40,000 ਰੁਪਈਆ ਜਿਹੜਾ ਟਰੈਕਟਰ ਸਸਤਾ ਮਿਲੂ ਪਹਿਲਾਂ ਨਾਲੋਂ। ਤੇ ਅੱਗੇ ਆ ਜਾਂਦਾ ਵੀਰੇ 45 ਤੋਂ 50 ਹਾਰਸ ਪਾਵਰ।
ਇਹਦੇ 'ਚ ਜਿਹੜੇ ਵੀਰੇ ਟ੍ਰੈਕਟਰ ਆ ਜਾਂਦੇ ਨੇਗੇ, ਦੇਖੋ 4 ਵੀਲ ਵੀ ਆਉਂਦੇ ਨੇ, 2 ਵੀਲ ਵੀ ਆਉਂਦੇ ਨੇ, ਤੇ ਉਹਨਾਂ ਦੀ ਵੀਰੇ ਜਿਹੜੀ ਰੇਟ ਆ ਉਹਦੇ ਹਿਸਾਬ ਨਾਲ ਹੁੰਦਾ। ਮੰਨ ਕੇ ਚਲੋ ਜਿਹੜਾ 4 ਵੀਲ ਟ੍ਰੈਕਟਰ ਆ ਉਹਦਾ ਰੇਟ ਆਮ ਨਾਲੋਂ 1.5 ਤੋਂ 1.75 ਲੱਖ ਰੁਪਈਆ ਮਹਿੰਗਾ ਹੁੰਦਾ ਤੇ ਜਿਹੜਾ 2 ਵੀਲ ਆ ਉਹ ਸਸਤਾ ਹੁੰਦਾ। ਜਿੰਨਾ ਰੇਟ ਆ ਉਹਦੇ ਹਿਸਾਬ ਨਾਲ GST ਲੱਗਣੀ ਆ ਵੀਰੇ। ਤੇ ਜਿਹੜੀ GST ਆਪਾਂ ਨੂੰ 45 ਤੋਂ 50 ਹਾਰਸ ਪਾਵਰ ਦੇ ਟ੍ਰੈਕਟਰ ਤੇ ਲੱਗਣੀ ਸੀਗੀ ਪਹਿਲਾਂ, ਉਹ ਲੱਗਦੀ ਸੀਗੀ, ਮੰਨ ਕੇ ਚਲੋ ਪਹਿਲਾਂ ਜੇ ਲੱਖ ਸੀਗੀ ਵੀਰੇ, ਤਾਂ ਹੁਣ ਉਹ ਤੁਹਾਡੀ 45 ਤੋਂ 50 ਹਜ਼ਾਰ ਰੁਪਈਆ ਰਹਿ ਜੂਗੀ, ਇੰਨੀ ਜ਼ਿਆਦਾ ਘਟ ਜੂਗੀ। ਜਾਣੀ 50,000 ਰੁਪਈਆ ਸਸਤਾ ਟ੍ਰੈਕਟਰ ਆਪਾਂ ਨੂੰ ਉਹ ਮਿਲ ਸਕਦਾ 45 ਤੋਂ 50 ਹਜ਼ਾਰ ਤੱਕ। ਜਿਵੇਂ ਹੁਣ ਮੰਨ ਕੇ ਚੱਲੋ John Deere 52 ਦਾ ਅਰਜਨ PS ਹੋ ਗਿਆ, 855 ਹੋ ਗਿਆ ਇਹ ਟ੍ਰੈਕਟਰ। ਤੇ ਜਿਹੜੇ ਵੀਰੇ ਹੁਣ ਆ ਗਏ ਮੰਨ ਕੇ ਚਲੋ 50 ਤੋਂ ਪਲੱਸ 75 ਹਾਰਸ ਪਾਵਰ ਵੀਰੇ, ਇਹਨਾਂ ਦੀ ਰੇਟ ਦੇ ਹਿਸਾਬ ਨਾਲ ਹੁੰਦਾ ਗਾ। ਜਿਵੇਂ ਮੰਨ ਕੇ ਚਲੋ ਹੁਣ ਇਦੋਂ ਉੱਪਰ ਨੇ ਉਹ ਵੀਰੇ 70,000 ਵੀ ਸਸਤੇ ਹੋ ਸਕਦੇ ਨੇ, 65 ਵੀ, 80 ਵੀ ਹੋ ਸਕਦੇ ਨੇ। ਜਿੰਨਾ ਕੰਪਨੀ ਦਾ ਰੇਟ ਰੱਖਿਆ ਉਹ ਤੇ ਮਾਰਜਨ ਹੁੰਦਾ ਉਹਨਾਂ ਦਾ, ਉਹਦੇ ਹਿਸਾਬ ਨਾਲ। ਜਾਣੀ ਤਕਰੀਬਨ ਵੀਰੇ ਤੁਸੀਂ ਮੰਨ ਕੇ ਚਲੋ ਵੀ 45 ਤੋਂ 50 ਹਜ਼ਾਰ ਰੁਪਈਆ ਸਸਤਾ ਆਪਾਂ ਨੂੰ 50 ਪਾਵਰ ਦਾ ਟ੍ਰੈਕਟਰ ਆਮ ਕਿਸਾਨ ਪਸੰਦ ਕਰਦਾ, ਉਹ ਆਪਾਂ ਨੂੰ ਮਿਲ ਸਕਦਾ ਜਿਹਨੇ ਹੁਣ ਪਰਚੇਜ਼ ਕਰਨਾ। ਕਿਉਂਕਿ ਹੁਣ ਜਿਹੜੇ ਨਵੇਂ ਟ੍ਰੈਕਟਰ ਆਉਣਗੇ ਇਹ ਕੰਪਨੀ ਦੇ ਹਿਸਾਬ ਤੇ ਹੈਗਾ ਵੀ ਜਿਹੜੇ ਇੰਪਲੀਮੈਂਟ ਆ ਉਹਨਾਂ ਨੇ ਕਦੋਂ ਸਬਸਿਡੀ ਦੇਣੀ, ਸੌਰੀ ਕਦੋਂ ਉਹਨਾਂ ਨੇ GST ਘੱਟ ਦੇਣੀ ਆ, ਕਿਹੜੇ ਬਿੱਲਾਂ ਦੇ ਹਿਸਾਬ ਨਾਲ ਜਾਂ ਲੋਟ ਨੰਬਰ ਦੇ ਹਿਸਾਬ ਨਾਲ ਉਹ ਦੇਣਗੇ, ਉਹ ਕੰਪਨੀ ਦੇ ਹੱਥ ਆ। ਪਰ ਫਿਲਹਾਲ ਵੀਰੇ ਜਿਹੜਾ ਬੈਠਕ ਦੇ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਗਿਆ ਵੀ ਇੰਨੀ ਕੁ GST ਆ ਜਿਹੜੀ ਘਟਾ ਦਿੱਤੀ ਗਈ ਆ ਵੀ ਆਪਾਂ ਨੂੰ ਸਸਤੇ ਸੰਦ ਆ ਜਿਹੜੇ ਪ੍ਰੋਵਾਈਡ ਹੋ ਜਾਣਗੇ। ਵੀ ਮੰਨ ਕੇ ਚਲੋ ਜੇ ਹੁਣ ਆਪਾਂ 45 50 ਹਜ਼ਾਰ ਰੁਪਏ John Deere 52 ਦਾ 150 ਕੁ ਹਜ਼ਾਰ ਰੁਪਇਆ ਸਸਤਾ ਮਿਲ ਗਿਆ, ਤਾਂ ਵੀਰੇ ਜਿਹੜੀ ਉਹਦੇ ਤੇ ਅਸੈਸਰੀ ਲੱਗਦੀ ਸੀ ਉਹਦਾ ਦੇਖੋ ਖਰਚਾ ਨਿਕਲ ਜਾਣਾ ਗਾ ਸਾਰਾ, ਵੇਟ ਵਗੈਰਾ ਕਨੋਪੀ ਵਗੈਰਾ ਜਿਹੜੀ ਲੱਗਦੀ ਸੀ, ਕਿਉਂਕਿ John Deere ਬਿਨਾਂ ਵੇਟ ਤੋਂ ਚੱਲਦਾ ਨਹੀਂ, ਇਹ ਤੇ ਵੇਟ ਜ਼ਰੂਰੀ ਆ ਲਾਉਣਾ। ਤੇ ਆਮ ਟਰੈਕਟਰਾਂ ਦੀ ਵੀ ਜੇ ਆਪਾਂ ਗੱਲ ਕਰੀਏ, Mahindra ਦੇ ਟ੍ਰੈਕਟਰ ਲਾ ਲਓ, ਸਵਰਾਜ ਦੇ ਲੈ ਲਓ ਤੁਸੀਂ, ਫਾਰਮ ਟਰੈਕ ਦੇ ਲਾ ਲਓ, ਤਾਂ ਇੰਨੀ ਕੁ ਵੀਰੇ 50,000 ਰੁਪਈਆ ਸਸਤਾ ਟ੍ਰੈਕਟਰ ਤੁਹਾਨੂੰ ਆਮ 50 ਪਾਵਰ ਦਾ ਮਿਲ ਜੂ। ਵੱਡੇ ਉਸ ਤੋਂ ਹੀ ਵੱਧ ਸਸਤੇ ਹੋ ਸਕਦੇ ਨੇ, ਛੋਟੇ ਉਸ ਤੋਂ ਘੱਟ ਸਸਤੇ ਹੋ ਸਕਦੇ ਨੇ। ਤੇ ਉਮੀਦ ਆ ਵੀਰੇ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਸਾਂਝੀਆਂ ਕਰੀਆਂ ਨੇ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ, ਤੇ ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।